ਸਾਰਾ ਕੁਝ ਪਾਰਟੀ ਦਾ ਏ ਤੇ ਪਾਰਟੀ ਦਫ਼ਤਰ ਜਿਹੜਾ ਉਹ ਮੱਥਾ ਟੇਕਣ ਆਏ ਆ ਤੇ ਉਸ ਤੋਂ ਬਾਅਦ ਜਾਖੜ ਸਾਹਿਬ ਨੂੰ, ਪ੍ਰਧਾਨ ਜੀ ਨੂੰ ਮਿਲ ਕੇ ਸਾਰੀ ਗੱਲ ਆ ਜਿਹੜੀ ਉਹ ਆਪਾਂ ਅੰਦਰ ਬਹਿ ਕੇ ਕਰਦੇ ਆ। ਤੇ ਮੇਰਾ ਸਿਰ ਝੁਕਦਾ ਏ ਪੰਜਾਬ ਦੇ, ਦੇਸ਼ ਦੇ ਤੇ ਖਾਸ ਤੌਰ ਤੇ ਮੈਂ ਮੀਡੀਆ ਦੇ ਵੀ ਬਹੁਤ ਬਹੁਤ ਧੰਨਵਾਦੀ ਆ ਵੀ ਉਹ ਹਮੇਸ਼ਾ ਸੁਰਖੀਆਂ 'ਚ ਪੰਜਾਬ ਦੀ ਗੱਲ ਵੱਧ ਤੋਂ ਵੱਧ ਚੱਕਦੇ ਆ ਤੇ ਉਹੀ ਗੱਲਾਂ ਜਿਹੜੀਆਂ ਮੈਂ ਹੁਣ ਉਹਦਾ ਜਿੰਨਾ ਵੀ ਹੱਲ ਕਰ ਸਕੂੰਗਾ, ਜੋ ਵੀ ਕਰ ਸਕੂੰਗਾ, ਕਰੂੰਗਾ। ਪਰ ਆਪਾਂ ਕੱਲੀ ਕੱਲੀ ਗੱਲ ਅੰਦਰ ਬਹਿ ਕੇ ਕਰਦੇ ਆ। ਅੱਜ ਪਹਿਲੇ ਦਿਨ ਮੈਂ ਬੀਜੇਪੀ ਆਫਿਸ ਆ ਜਿਹੜਾ ਉਹ ਆਇਆ ਏ ਤੇ ਮੈਂ ਸਾਡੇ ਜਾਖੜ ਸਾਹਿਬ ਪ੍ਰਧਾਨ ਜੀ ਤੇ ਸਾਰਾ ਜਿਹੜੀ ਸਾਡੀ ਸਟੇਟ ਦੀ ਬਾਡੀ ਆ ਉਹਨਾਂ ਨੂੰ ਤੇ ਅੱਜ 13 ਦੇ 13 ਕੈਂਡੀਡੇਟ ਨੇ ਜਿਹੜੇ, ਉਹਨਾਂ ਨਾਲ ਬਹਿ ਕੇ ਗੱਲਬਾਤ ਵੀ ਕਰਾਂਗੇ ਵੀ ਕਿਵੇਂ ਅੱਗੇ ਪੰਜਾਬ ਆ ਜਿਹੜਾ ਉਹ ਕਿਸ ਤਰੀਕੇ ਨਾਲ ਬੀਜੇਪੀ ਨੂੰ ਵੀ ਚਲਾਉਣਾ ਤੇ ਜਿਹੜੀ ਸਰਕਾਰ ਆ ਉਹ ਕਿਹੜੀ ਕਿਹੜੀ ਸਪੋਰਟ ਆ ਜਿਹੜੀ ਪੰਜਾਬ ਨੂੰ ਸੈਂਟਰ ਗਵਰਨਮੈਂਟ ਵੱਲੋਂ ਚਾਹੀਦੀ ਹੈ।
ਇਸ ਤੋਂ ਇਲਾਵਾ ਰਿਪਰੈਜ਼ੈਂਟ ਤੁਸੀਂ ਇਕਲੌਤੇ ਇਕਲੌਤੇ ਹੋ ਜਿਹੜੇ ਕਰੋਗੇ ਪੰਜਾਬ ਨੂੰ, ਉਹਦੇ ਲਈ ਕਿਸ ਤਰੀਕੇ ਰਿਪਰੈਜ਼ੈਂਟ ਕਰੋਗੇ?
प्राथमिकता क्या रहेगी सर, प्राथमिकता क्या रहेगी? किसानों के लिए भी कुछ करने की कोशिश करेंगे?
ਅੰਦਰ ਜਾ ਲੈਣ ਦਿਓ, ਮੈਂ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਾਂਗਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।